ਕੇਂਦਰ ਸਰਕਾਰ ਵੱਲੋਂ ਬਣਾਏ ਗਏ ਤਿੰਨ ਖੇਤੀ ਕਾਨੂੰਨਾਂ ਦੇ ਕਾਰਨ ਕਿਸਾਨਾਂ ਦਾ ਗੁੱਸਾ ਸੱਤਵੇਂ ਆਸਮਾਨ ਤੇ ਚੜ੍ਹ ਗਿਆ ਹੈ ਅਤੇ ਲੰਮੇ ਸਮੇਂ ਤੋਂ ਕਿਸਾਨ ਇਸ ਦਾ ਵਿਰੋਧ ਕਰ ਰਹੇ ਨੇ, ਜਿਸ ਕਾਰਨ ਕਿਸਾਨ ਵੱਡੀ ਗਿਣਤੀ 'ਚ ਦਿੱਲੀ ਅੰਦੋਲਨ ਤੇ ਡਟੇ ਹੋਏ ਹਨ। ਉੱਥੇ ਹੀ ਕਿਸਾਨ ਕਾਰਪੋਰੇਟ ਘਰਾਣਿਆਂ ਦਾ ਡਟਵਾਂ ਵਿਰੋਧ ਕਰ ਰਹੇ ਹਨ। ਕਿਸਾਨਾਂ ਨੇ JIO ਦਾ ਮੋਬਾਈਲ ਟਾਵਰ ਨੂੰ ਬੰਦ ਕਰ ਦਿੱਤਾ ਹੈ ਅਤੇ ਰੋਸ ਮੁਜ਼ਾਹਰਾ ਕੀਤਾ। ਇਸ ਸਮੇਂ ਕਿਸਾਨ ਆਗੂ ਨੇ ਕਿਹਾ ਕਿ ਅਸੀਂ ਰਿਲਾਇੰਸ ਅਤੇ JIO ਦੇ ਮਾਲ, ਪੈਟਰੋਲ ਪੰਪਾਂ ਅਤੇ ਟਾਵਰਾਂ ਨੂੰ ਉਦੋਂ ਤੱਕ ਨਹੀਂ ਚੱਲਣ ਦੇਵਾਂਗੇ, ਜਦੋਂ ਤੱਕ ਇਹ ਖੇਤੀ ਸੰਬੰਧੀ ਕਾਲੇ ਕਾਨੂੰਨ ਰੱਦ ਨਹੀਂ ਕੀਤੇ ਜਾਂਦੇ।
ਇਹਦੇ ਬਾਰੇ ਜੀ ਅੱਜ ਅਸੀਂ, ਤੁਹਾਨੂੰ ਪਤਾ ਵੀ ਸਾਡੇ ਜਿਹੜੇ ਛੋਟੇ ਛੋਟੇ ਬੱਚੇ ਸਾਹਿਬਜ਼ਾਦੇ ਨੀਹਾਂ 'ਚ ਚਿਣੇ ਗਏ, ਜਿਹੜੇ 10 ਗੁਰੂਆਂ ਦੀ ਪੱਗ ਦੀ ਲਾਜ ਦੇ ਨਾਲ ਜਿਹੜੇ ਸਾਨੂੰ ਆਹ ਪੱਗ ਮਿਲੀ ਆ, ਉਹਨਾਂ ਨੇ ਸਿਰ ਦੇ ਕੇ, ਆਪਦੇ ਸਿੱਖੀ ਦੇ ਪਿੱਛੇ ਸਿਰ ਦੇ ਕੇ ਛੋਟੇ ਛੋਟੇ ਬੱਚੇ ਜਿਹੜੇ ਆਪਦੇ ਨੀਹਾਂ ਦੇ ਵਿੱਚ ਚਿਣਾਏ। ਸਾਡਾ ਅੱਜ ਰੋਮ ਰੋਮ ਰੋ ਰਿਹਾ, ਰੋਮ ਰੋਮ। ਇਹਨੂੰ ਮੋਦੀ ਨੂੰ, ਗੰਗੂ ਦੀ ਔਲਾਦ ਨੂੰ ਸ਼ਰਮ ਨਹੀਂ ਆਉਂਦੀ, ਜਿਹੜਾ ਅਸੀਂ ਅੱਜ ਉੱਥੇ ਜਾ ਕੇ ਨਤਮਸਤਕ ਹੋ ਕੇ ਮੱਥਾ ਟੇਕਣਾ ਸੀ ਤੇ ਅਸੀਂ ਅੱਜ ਇਹਨਾਂ ਦੀ ਜਾਨ ਨੂੰ ਰੋ ਰਹੇ ਹਾਂ, ਅਡਾਨੀਆਂ ਦੀ ਤੇ ਅੰਬਾਨੀਆਂ ਦੀ ਤੇ ਮੋਦੀ ਦੀ ਤੇ ਅਮਿਤ ਸ਼ਾਹ ਦੀ ਨੂੰ। ਆ ਕੱਲੇ ਕੱਲੇ ਬੰਦੇ ਨੂੰ ਤੁਸੀਂ ਪੁੱਛ ਲਓ, ਕੱਲਾ ਕੱਲਾ ਬੱਚਾ ਸਾਰੇ ਦੇਸ਼ ਦਾ ਰੋ ਰਿਹਾ ਇਹਦੀ ਜਾਨ ਨੂੰ। ਸਾਡੀਆਂ ਧੀਆਂ, ਸਾਡੀਆਂ ਮਾਤਾਵਾਂ ਅੱਜ ਰੋ ਰਹੀਆਂ ਉਹ ਸ਼ਹੀਦੀ ਦਿਹਾੜੇ ਤੇ। ਤੇ ਜਿਹੜਾ ਸਾਨੂੰ ਇਹ ਐਡਾ ਜ਼ੁਲਮ ਕਰ ਰਿਹਾ, ਐਡਾ ਜਾਬਰ ਆ, ਗੰਗੂ ਦੀ ਔਲਾਦ ਨੂੰ ਤਰਸ ਨਹੀਂ ਆਉਂਦਾ ਤੇ ਸਾਨੂੰ ਅੱਜ ਆਹ ਇਹਨੇ ਦਿਨ ਵਿਖਾਏ ਆ ਤੇ ਸਾਨੂੰ ਆਹ ਜਿਹੜੇ JIO ਦੇ ਟਾਵਰ ਆ, ਸਾਨੂੰ ਇਹ ਬੰਦ ਕਰਨੇ ਪਏ। ਇਹ ਸਾਡੇ ਲੋਕਾਂ ਕੋਲੇ ਵੀ ਕਨੈਕਸ਼ਨ ਸੀ, ਸਾਨੂੰ ਵੀ ਇਹਦੀ ਖਿਆਈ ਆਊਗੀ। ਸਾਨੂੰ ਕੋਈ ਸਾਡਾ ਬੱਚਾ ਜਿਹੜਾ ਜਿਨ੍ਹਾਂ ਕੋਲੇ ਕਨੈਕਸ਼ਨ ਆ, ਉਹ ਪੋਰਟ ਕਰਾ ਰਿਹਾ ਨੰਬਰ ਨੂੰ, ਕੋਈ ਬੰਦ ਕਰ ਰਿਹਾ, ਕੋਈ ਕਿਵੇਂ, ਬੜੀ ਲੋਕਾਂ ਨੂੰ ਤਕਲੀਫ ਆ ਰਹੀ ਆ। ਤੇ ਜਿਹੜੇ ਆ ਸਾਡੀਆਂ ਜ਼ਮੀਨਾਂ ਖੋਹਣ ਦੇ ਬਾਵਜੂਦ ਇਹ ਸਾਡੇ ਘਰ ਖੋਹ ਰਹੇ ਆ, ਸਾਡੀਆਂ ਜ਼ਮੀਨਾਂ ਖੋਹ ਰਹੇ ਆ, ਉਹਦੇ ਕਰਕੇ ਸਾਨੂੰ ਅੱਜ ਗੰਗੂ ਦੀ ਔਲਾਦ ਨੂੰ ਰੋਣਾ ਪੈ ਰਿਹਾ ਜੀ। ਉਹ ਜੀ ਕਿਸਾਨਾਂ ਤੱਕਰ, ਜਿਹੜੀ ਕਿਸਾਨਾਂ ਦੀ ਆਵਾਜ਼ ਆ ਜਿਹੜੀ ਮੋਦੀ ਤੱਕਰ ਤਾਂ ਬਹੁਤ ਦਿਨ ਦੀ ਪਹੁੰਚੀ ਹੋਈ ਆ ਜੀ, ਕੋਈ ਅੱਜ ਦੀ ਨਹੀਂ। ਤੁਹਾਡੇ ਚੈਨਲਾਂ ਦੇ ਜ਼ਰੀਏ ਅਸੀਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਡੀ ਆਵਾਜ਼ ਨੂੰ ਉੱਥੋਂ ਤੱਕਰ, ਮੋਦੀ ਦੀ ਤੱਕਰ, ਕੰਨਾਂ ਤੱਕਰ ਪਹੁੰਚਾਇਆ। ਪਰ ਉਹ ਹਜੇ ਵੀ ਮੋਦੀ ਪਤਾ ਨਹੀਂ ਕਿਹੜੀ ਗੂੜ੍ਹੀ ਨੀਂਦ ਸੁੱਤਾ ਪਿਆ, ਹਜੇ ਵੀ ਮੈਂ ਮਨ ਕੀ ਬਾਤ ਕਰਦਾ, ਮੈਂ ਫਲਾਨੀ ਬਾਤ ਕਰਦਾ। ਜੇ ਸਾਡੀ ਬਾਤ ਨਹੀਂ ਸੁਣਨੀ ਤਾਂ ਮਨ ਦੀ ਬਾਤ ਉਹ ਸੁਣਾਉਂਦਾ ਕਿਹਨੂੰ ਆ? ਇਹ ਕਿਸਾਨਾਂ ਲਈ ਇਹ ਜਿਹੜੇ ਬਿੱਲ ਆ ਬਣਾਏ ਆ, ਜਦੋਂ ਸਾਨੂੰ ਜਨਤਾ ਨੂੰ, ਸਾਰੀ ਦੇਸ਼ ਦੁਨੀਆ ਨੂੰ ਮਨਜ਼ੂਰ ਨਹੀਂ, ਤਾਂ ਫਿਰ ਉਹਨੂੰ ਇਹਦੇ 'ਚ ਰੱਦ ਕਰਨ ਦੇ ਵਿੱਚ ਕੀ ਹਰਜ ਆ? ਉਹ ਕਹਿੰਦਾ ਮੈਂ ਤੁਹਾਡੀਆਂ ਮੰਗਾਂ ਮੰਨਣ ਨੂੰ ਤਿਆਰ ਆ, ਇਹਨੂੰ ਰੱਖ ਲਓ, ਇਹਨੂੰ ਲਿਫਾਫਾ ਜਿਹੜਾ ਸਾਡਾ ਖਾਲੀ ਆ ਉਹ ਪਿਆ ਰਹਿਣ ਦੇ, ਕਿਤੇ ਕਹਿੰਦਾ ਸਾਡਾ ਡੱਬਾ ਖਾਲੀ ਪਿਆ ਰਹਿਣ ਦੇ, ਮਠਿਆਈ ਤੁਸੀਂ ਆਪਦੀ ਪਾ ਲਓ। ਜੇ ਉਹ ਇਹਨੂੰ ਰੱਦ ਕਰਦਾ ਤਾਂ ਇਹਦਾ ਹਰਜ ਕੀ ਹੈ? ਸਾਡੇ ਵਾਸਤੇ ਬਣਾਏ ਆ, ਜਨਤਾ ਵਾਸਤੇ। ਸਾਰੀ ਜਨਤਾ ਅੱਜ ਬੱਚਾ ਬੱਚਾ ਜਿਹੜਾ ਦੇਸ਼ ਦਾ ਰੋ ਰਿਹਾ ਮੋਦੀ ਦੀ ਜਾਨ ਨੂੰ, ਤੇ ਫਿਰ ਉਹ ਇਹਨੂੰ ਰੱਦ ਕਿਉਂ ਨਹੀਂ ਕਰਦਾ? ਉਹਨੂੰ ਹਰਜ ਕੀ ਆ? ਉਹ ਕਿਸਾਨਾਂ ਦੇ ਵਿੱਚ ਬੈਠ ਕੇ, ਜਥੇਬੰਦੀਆਂ ਦੇ ਵਿੱਚ ਬੈਠ ਕੇ ਕਿਸਾਨਾਂ ਦੀ ਸਹਿਮਤੀ ਦੇ ਨਾਲ ਨਵੇਂ ਬਣਾ ਲਏ। ਉਹਦੇ ਉਹ ਹਰਜ ਦੱਸੇ ਸਾਨੂੰ ਕੀ ਆ? ਸਾਡੇ ਕਿਸਾਨਾਂ ਨਾਲ ਡਿਬੇਟ ਕਰ ਲੇ, ਰੱਖ ਲੇ। ਉਹ ਕਿਸਾਨਾਂ ਦਾ ਪ੍ਰਧਾਨ ਮੰਤਰੀ ਕਿਸਾਨਾਂ ਨੂੰ ਮਿਲ ਕਿਉਂ ਨਹੀਂ ਰਿਹਾ, ਕਿਸਾਨਾਂ ਨਾਲ ਗੱਲ ਕਿਉਂ ਨਹੀਂ ਕਰ ਰਿਹਾ ਹੈਗਾ? ਇੱਕ ਸਾਡੇ ਹੋਰ ਬੜੇ ਦੇਸ਼ ਦੀ ਸਾਡੇ ਸ਼ਰਮਦਾਰ ਗੱਲ ਆ, ਜਿਹੜਾ ਹਰਜੀਤ ਗਰੇਵਾਲ ਆ, ਨਿੱਤ ਉਹ, ਮੈਂ ਇੱਥੇ ਆਪਦੀ ਜ਼ੁਬਾਨ ਨੂੰ ਗੰਦਾ ਨਹੀਂ ਕਰਨਾ ਚਾਹੁੰਦਾ ਗਾ, ਅੱਜ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਹਾੜਾ, ਉਹਨੂੰ ਮੈਂ ਮਾੜੇ ਲਫ਼ਜ਼ ਬੋਲ ਕੇ ਮੇਰੀ ਜ਼ੁਬਾਨ ਰੁਕ ਨਹੀਂ ਰਹੀ ਗੀ ਬੋਲਣ ਤੋਂ ਬਿਨਾਂ, ਪਰ ਮੈਂ ਆਪਦੀ ਜ਼ੁਬਾਨ ਨੂੰ ਅੱਜ ਸ਼ਹੀਦੀ ਦਿਹਾੜੇ ਤੇ ਗੰਦਾ ਨਹੀਂ ਕਰਨਾ ਚਾਹੁੰਦਾ ਗਾ, ਗੰਦੇ ਲਫ਼ਜ਼ ਨਹੀਂ ਬੋਲਣਾ ਚਾਹੁੰਦਾ, ਕਿਉਂਕਿ ਅੱਜ ਤਾਂ ਅਸੀਂ ਵਾਖਰੂ ਦਾ ਜਾਪ ਜਪਣਾ ਸੀਗਾ, ਪਾਠ ਸੁਣਨੇ ਸੀਗੇ। 40 ਮੁਕਤਿਆਂ ਦੀ ਧਰਤੀ ਤੇ ਖੜ੍ਹੇ ਆ, ਸਾਹਿਬਜ਼ਾਦਿਆਂ ਦਾ ਅੱਜ ਪਾਠ ਆ, ਅੱਜ ਉਹਨਾਂ ਦਾ ਜਿਹੜੇ ਅੱਜ ਅਖੀਰਲਾ ਦਿਨ ਆ, ਤੁਹਾਨੂੰ ਪਤਾ ਵੀ ਅੱਜ ਭੋਗ ਪਾਏ ਜਾਣੇ ਆ, ਠੀਕ ਹੈ ਨਾ ਜੀ? ਤੇ ਪਰ ਉਹ ਜਿਹੜਾ ਹਰਜੀਤ ਗਰੇਵਾਲ ਕਹਿੰਦਾ ਵੀ ਮੈਂ ਪਹਿਲਾ ਬੀਜੇਪੀ ਦਾ ਪ੍ਰਧਾਨ ਆ, ਜਿਹੜਾ ਮੈਨੂੰ ਬੜਾ ਮਾਣ ਆ, ਜਿਹੜਾ ਮੈਂ ਪੱਗ ਵਾਲਾ, ਮੈਨੂੰ ਬੀਜੇਪੀ ਨੇ ਪੰਜਾਬ ਦਾ ਪ੍ਰਧਾਨ ਬਣਾਇਆ।
ਮੁਕਤਸਰ ਤੋਂ ਅਨਮੋਲ ਸਿੰਘ ਦੀ ਰਿਪੋਰਟ, SMZ news.